ਵੀ ਰੱਬ ਕੋਲੋਂ ਕੀਤੇ ਕਰਮਾਂ ਦਾ ਹਿਸਾਬ ਨਾ ਮੰਗੋ ਕਿ ਰੱਬ ਜੀ ਮੈਂ ਜੋ ਮੇਰਾ ਬਣਦਾ ਮੈਨੂੰ ਉਹ ਫਲ ਦਿਓ, ਮੈਂ ਇੰਨੇ ਪਾਠ ਕੀਤੇ ਮੈਨੂੰ ਫਲ ਮਿਲਣਾ ਚਾਹੀਦਾ। ਕਿਸੇ ਤਪਸਵੀ ਸਾਧੂ ਨੇ, ਫਕੀਰ ਨੇ ਰੱਬ ਨੂੰ ਭਗਤੀ ਕਰਕੇ ਖੁਸ਼ ਕਰ ਲਿਆ ਤੇ ਰੱਬ ਪ੍ਰਗਟ ਹੋ ਕੇ ਕਹਿੰਦਾ, ਮੰਗ ਕੀ ਚਾਹੀਦਾ, ਮੰਗ ਕੀ ਚਾਹੀਦਾ? ਇੱਕ ਵਕਤ ਇਸ ਤਰ੍ਹਾਂ ਦਾ ਹੁੰਦਾ ਜਦੋਂ ਗੁਰੂ ਕਹਿੰਦਾ, ਦੱਸ ਕੀ ਚਾਹੀਦਾ। ਕਹਿੰਦੇ ਨੇ ਜਦੋਂ ਫਕੀਰ ਨੂੰ ਰੱਬ ਨੇ ਕਿਹਾ ਮੰਗ ਕੀ ਚਾਹੀਦਾ, ਉਹ ਫਕੀਰ ਨੇ ਕਿਹਾ ਜੀ ਜੋ ਮੇਰਾ ਬਣਦਾ ਉਹ ਦੇ ਦਿਓ, ਮੈਂ ਭਗਤੀ ਕਰਦਿਆਂ ਬੁੱਢਾ ਹੋ ਗਿਆ, ਹੁਣ ਤੁਸੀਂ ਖੁਸ਼ ਹੋ ਕੇ ਕਹਿੰਦੇ ਹੋ ਮੰਗ ਕੀ ਚਾਹੀਦਾ, ਸਾਰੀ ਉਮਰ ਭਗਤੀ ਵਿੱਚ ਲਾ ਦਿੱਤੀ ਹੈ, 40 ਸਾਲ ਤੋਂ ਵੱਧ ਉਮਰ ਮੈਂ ਤਪੱਸਿਆ ਕੀਤੀ, ਜੋ ਮੇਰਾ ਬਣਦਾ ਉਹ ਦੇ ਦਿਓ। ਕਹਿੰਦੇ ਰੱਬ ਨੇ ਕਿਹਾ ਬਣਦਾ ਨਾ ਮੰਗ, ਜੋ ਚਾਹੀਦਾ ਉਹ ਦੱਸ। ਉਹਨੇ ਕਿਹਾ ਨਹੀਂ ਜੀ, ਐ ਮੈਂ ਕਿਵੇਂ ਮੰਗ ਲਾਂ, ਇੰਨੇ ਸਾਲ ਕਠਨ ਤਪੱਸਿਆ ਕੀਤੀ ਹੈ, ਠੰਡ ਗਰਮੀ ਸਰਦੀ ਧੁੱਪ ਹਨੇਰੀਆਂ ਮੀਂਹ ਸਭ ਕੁਝ ਮੈਂ ਝੱਲਿਆ, ਚੌਂਕੜਾ ਮਾਰ ਕੇ ਘੰਟਿਆਂ ਬੱਧੀ ਤਪ ਕੀਤਾ, ਐ ਮੈਂ ਕਿਵੇਂ ਲੈ ਲਾਂ, ਜੋ ਮੇਰਾ ਬਣਦਾ ਉਹ ਫਲ ਦਿਓ। ਰੱਬ ਨੇ ਫਿਰ ਕਿਹਾ ਬਣਦਾ ਨਾ ਮੰਗ, ਜੋ ਤੇਰਾ ਬਣਦਾ ਫਲ ਉਹ ਨਾ ਮੰਗ, ਹਿਸਾਬ ਚਾਹੀਦਾ ਉਹ ਦੱਸ ਦੇ। ਕਹਿੰਦੇ ਉਹ ਫਕੀਰ ਨੂੰ ਸ਼ਾਇਦ ਕਿਤੇ ਭਗਤੀ ਦਾ ਹੰਕਾਰ ਵੀ ਉਹਦੇ ਅੰਦਰ ਸੂਖਮ ਹਉਮੈ ਨੇ ਕਿਹਾ ਵੀ ਜੋ ਮੇਰਾ ਬਣਦਾ ਜੀ ਉਹੀ ਦਿਓ, ਜੋ ਬਣਦਾ ਉਹ ਮੇਰਾ ਦਿਓ, ਮੈਂ 40 ਸਾਲ ਤਪੱਸਿਆ ਕੀਤੀ ਹੈ। ਸਤਿਗੁਰੂ ਬਾਣੀ ਅੰਦਰ ਇੱਕ ਬਚਨ ਕਿਹਾ, ਕਦੇ ਸਿੱਖਾ ਗੁਰੂ ਨਾਲ ਵੀ ਏਦਾਂ ਸ਼ਰਤ ਨਾ ਲਾ ਲਈਂ ਵੀ ਮੈਂ ਇੰਨੇ ਪਾਠ ਕੀਤੇ ਨੇ ਮਹਾਰਾਜ, ਜੋ ਮੇਰਾ ਬਣਦਾ ਉਹ ਦਿਓ। ਕਿਉਂ? ਸਤਿਗੁਰ ਸੇਤੀ ਗਣਤ ਜੇ ਰੱਖੈ, ਜੇ ਤੂੰ ਗਿਣਤੀਆਂ 'ਚ ਪੈ ਗਿਆ ਨਾ ਤਾਂ ਨਿਤ ਝਈਆ ਪਾਏ ਝੱਗੂ ਸੁੱਟੈ, ਝਖਦਾ ਝਖਦਾ ਝੜ ਪਿਆ। ਭਾਈ ਫਿਰ ਬਹੁਤ ਕੁਝ ਹੋਰ ਨਿਕਲ ਆਉਣਾ ਤੇਰਾ। ਜਦੋਂ ਰੱਬ ਨੇ ਕਿਹਾ ਬਣਦਾ ਨਾ ਮੰਗ, ਜੋ ਚਾਹੀਦਾ ਉਹ ਦੱਸ ਦੇ। ਫਕੀਰ ਨੇ ਤੀਜੀ ਵਾਰ ਵੀ ਕਿਹਾ ਨਹੀਂ ਜੀ, ਜੋ ਬਣਦਾ ਉਹ ਦਿਓ, ਜੋ ਬਣਦਾ ਮੇਰਾ ਤਾਂ ਉਹ ਦਿਓ। ਕਹਿੰਦੇ ਰੱਬ ਨੇ ਕਿਹਾ ਚੱਲ ਫਿਰ ਹਿਸਾਬ ਹੀ ਕਰ ਲੈਂਦੇ ਆ, 40 ਸਾਲ ਤੂੰ ਕਠਨ ਤਪੱਸਿਆ ਕੀਤੀ ਹੈ, ਗਰਮੀ ਸਰਦੀ ਧੁੱਪ ਹਨੇਰੀ ਮੀਂਹ ਝੱਖੜ ਸਭ ਕੁਝ ਝੱਲਿਆ, ਇਹ ਠੀਕ ਹੈ ਤੂੰ ਤਪਸ਼ ਵਿੱਚ ਬਹਿ ਕੇ ਵੀ ਜੇਠ ਹਾੜ ਦੀਆਂ ਧੁੱਪਾਂ 'ਚ ਭਗਤੀ ਕੀਤੀ ਹੈ, ਤੂੰ ਕੱਕਰ ਦੀ ਠੰਡ ਵਿੱਚ ਵੀ ਭਗਤੀ ਕੀਤੀ ਹੈ, ਤੂੰ ਮੀਂਹ ਹਨੇਰੀ ਝੱਖੜ ਵਿੱਚ ਵੀ ਬਾਰਿਸ਼ ਵਿੱਚ ਬਹਿ ਕੇ ਵੀ ਤਪ ਕਰਦਾ ਰਿਹਾ, ਹੁਣ ਜੋ ਬਣਦਾ ਤੂੰ ਉਹ ਮੰਗਣਾ ਚਾਹੁੰਦਾ। ਰੱਬ ਨੇ ਕਿਹਾ ਚੱਲ ਹਿਸਾਬ ਹੀ ਕਰ ਲੈਂਦੇ ਆ, ਜਿਹੜੇ ਪੱਥਰ ਤੇ ਬਹਿ ਕੇ 40 ਸਾਲ ਤੂੰ ਸਿੱਲ ਉੱਤੇ ਚੌਂਕੜਾ ਮਾਰ ਕੇ ਉਹਦੇ ਉੱਤੇ ਭਾਰ ਪਾ ਕੇ ਭਗਤੀ ਕਰਦਾ ਰਿਹਾ, ਪਹਿਲਾਂ 40 ਸਾਲ ਤੈਨੂੰ ਪੱਥਰ ਬਣਨਾ ਪੈਣਾ, ਬਾਅਦ ਵਿੱਚ ਹਿਸਾਬ ਦੇਵਾਂਗੇ। ਕਹਿੰਦੇ ਉਹ ਪੱਥਰ ਦੇ ਅੰਦਰ ਵੀ ਰੱਬ ਨੇ ਕਿਹਾ ਰੂਹ ਹੈ, ਉਹ ਵੀ ਜੂਨ ਹੈ ਇੱਕ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਵ੍ਰਿਖ ਜੋਇਓ। ਪੱਥਰ ਵੀ ਇੱਕ ਜੂਨ ਹੈ, ਜਿਹਦੇ ਉੱਤੇ ਬਹਿ ਕੇ ਤੂੰ ਭਗਤੀ ਕਰਦਾ ਰਿਹਾ। ਭਾਈ, 40 ਸਾਲ ਹੁਣ ਮਰ ਕੇ ਪੱਥਰ ਬਣ, ਉਹ ਤੇਰੇ ਤੇ ਬਹਿ ਕੇ ਹਿਸਾਬ ਬਰਾਬਰ ਕਰੇਗਾ, ਬਾਅਦ ਵਿੱਚ ਜੋ ਮੰਗੇ ਫਿਰ ਤੈਨੂੰ ਦੇ ਦਾਂਗੇ, ਫਿਰ ਜੋ ਤੇਰਾ ਬਣਦਾ ਦੇ ਦਾਂਗੇ। ਉਹ ਚਰਨੀਂ ਢਹਿ ਪਿਆ। ਕਹਿਣ ਤੋਂ ਭਾਵ ਕਦੇ ਗੁਰੂ ਕੋਲੋਂ ਇਹ ਨਾ ਮੰਗੋ, ਇੰਨੇ ਪਾਠ ਕੀਤੇ, ਜੋ ਮੇਰਾ ਬਣਦਾ ਉਹ ਦੇ ਦਿਓ। ਨਹੀਂ ਸਾਧ ਸੰਗਤ, ਸਿੱਖ ਨੇ ਗੁਰੂ ਕੋਲੋਂ ਤਰਸ ਕਰਕੇ ਮੰਗਣਾ, ਮਹਾਰਾਜ ਤਰਸ ਕਿਰਪਾ ਕਰੋ। ਇਹ ਸਿੱਖ ਦੀ ਅਰਦਾਸ ਹੋਣੀ ਚਾਹੀਦੀ, ਲੇਖੇ ਕਤੈ ਨਾ ਛੁਟੀਐ। ਮਹਾਰਾਜ, ਜੇ ਹਿਸਾਬ ਹੋਣ ਲੱਗ ਜਾਏ ਫਿਰ ਤਾਂ ਅਸੀਂ ਛੁੱਟ ਹੀ ਨਹੀਂ ਸਕਦੇ। ਜੇ ਰੱਬ ਹਿਸਾਬ ਕਿਤਾਬ ਕਰਨ ਲੱਗ ਜਾਏ ਨਾ, ਫਿਰ ਤਾਂ ਆਪਾਂ ਮੁਕਤ ਨਹੀਂ ਹੋ ਸਕਦੇ, ਇੰਨੀਆਂ ਗਲਤੀਆਂ। ਲੇਖੇ ਕਤੈ ਨਾ ਛੁਟੀਐ, ਖਿਨ ਖਿਨ ਭੂਲਣ ਹਾਰ। ਫਿਰ ਅਰਦਾਸ ਕੀ ਹੈ? ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਜਦੋਂ ਸਿੱਖ ਹਿਸਾਬ ਨਾ ਮੰਗੇ, ਗੁਰੂ ਅੱਗੇ ਅਰਦਾਸ ਕਰੇ, ਉਦੋਂ ਫਿਰ ਸਾਧ ਸੰਗਤ ਗੁਰੂ ਉਹਨੂੰ ਰੱਬ ਨਾਲ ਜੋੜ ਦਿੰਦਾ ਹੈ।